ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਇਹ ਦੋ ਅਲੱਗ-ਅਲੱਗ ਵੀਡੀਓ ਨੇ, ਦੋਨੇ ਵੀਡੀਓ ਦੇਖੋ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
थोड़ा टाइम निकाल के जाके देखती थी मैं, कैसा बांधते, कैसा वो जूड़ा करते थे, कैसा, ऐसा थोड़ा देख देख के मैं सीख लिए। बच्चे को अब मैं बांधती।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਾਰੀ ਖੋਲ੍ਹ ਕੇ ਯਿਸੂ ਜੀ ਬੋਲ ਕੇ, ਬਾਰੀ ਖੋਲ੍ਹ ਕੇ ਯਿਸੂ ਜੀ ਬੋਲ ਕੇ, ਟਰੱਕ ਵਿੱਚ ਬਹਿ ਜਾ ਮਿੱਤਰਾ।
ਹਾਂਜੀ, ਪਹਿਲੀ ਵੀਡੀਓ ਤੁਸੀਂ ਦੇਖੀ ਤਮਿਲਨਾਡੂ ਦੀ, ਜਿੱਥੇ ਸਾਰੇ ਦੇ ਸਾਰੇ ਪਿੰਡ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਦੀ ਐਸੀ ਰਹਿਮਤ ਹੋਈ ਕਿ ਸਾਰੇ ਦੇ ਸਾਰੇ ਪਿੰਡ ਨੇ ਸਿੱਖ ਧਰਮ ਅਪਣਾ ਲਿਆ। ਉੱਥੇ ਦੇ ਬੱਚੇ ਗਲੀਆਂ ਦੇ ਵਿੱਚ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਨਾਅਰੇ ਲਾਉਂਦੇ ਫਿਰਦੇ ਨੇ, ਜੂੜਾ ਕਰਦੇ ਆ, ਕੁੜੀਆਂ ਗੁੱਤਾਂ ਕਰਦੀਆਂ ਤੇ ਉਹਨਾਂ ਦੀਆਂ ਮਾਵਾਂ, ਉੱਥੇ ਦੀਆਂ ਔਰਤਾਂ ਗੁਰਦੁਆਰਾ ਸਾਹਿਬ ਜਾ ਕੇ ਗੁਰਬਾਣੀ ਪੜ੍ਹਦੀਆਂ ਨੇ ਤੇ ਆਪ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਸੇਵਾ ਕਰਦੀਆਂ ਤੇ ਨਾਲ ਆਪਣੇ ਬੱਚਿਆਂ ਨੂੰ ਵੀ ਸੇਵਾ ਤੇ ਲਾਉਂਦੀਆਂ ਨੇ। ਇਸ ਪਿੰਡ ਦੇ ਵਿੱਚ ਕਦੇ ਕਿਸੇ ਗੁਰਸਿੱਖ ਨੇ ਜਾ ਕੇ ਜਾਂ ਕਿਸੇ ਸਿੱਖ ਨੇ ਜਾ ਕੇ ਪ੍ਰਚਾਰ ਨਹੀਂ ਕੀਤਾ। ਇਹਨਾਂ ਦੇ ਉੱਤੇ ਹੀ ਰਹਿਮਤ ਹੋਈ ਆ, ਗੁਰੂ ਗੋਬਿੰਦ ਸਿੰਘ ਜੀ ਨੇ ਆਪ ਹੀ ਇਹਨਾਂ ਨੂੰ ਆਪਣੀ ਬੁੱਕਲ ਦੇ ਵਿੱਚ ਲਿਆ। ਉੱਥੇ ਹੀ ਦੂਜੇ ਪਾਸੇ ਤੁਸੀਂ ਉਹ ਦੇਖੀ ਹੋਣੀ ਆ, ਮੈਂ ਵਿੱਚ ਇੱਕ ਕਲਿੱਪ ਲਾਈ ਆ, ਇੱਕ ਸਰਦਾਰ ਬੰਦਾ ਯੀਸ਼ੂ ਦੇ ਗੀਤ ਗਾ ਰਿਹਾ। ਆਪਾਂ ਨੂੰ ਕਿਸੇ ਧਰਮ ਦੇ ਨਾਲ ਕੋਈ ਗੁੱਸਾ ਗਿਲਾ ਨਹੀਂ ਹੈਗਾ, ਸਾਰੇ ਧਰਮਾਂ ਦੀ ਆਪਾਂ ਰਿਸਪੈਕਟ ਕਰਦੇ ਹਾਂ। ਕੋਈ ਬੰਦਾ ਇਹ ਵੀ ਸਵਾਲ ਕਰ ਸਕਦਾ ਵੀ ਜੇ ਕੋਈ ਬੰਦਾ ਸਿੱਖ ਧਰਮ ਦੇ ਵਿੱਚ ਆਉਂਦਾ, ਤੁਸੀਂ ਖੁਸ਼ ਹੁੰਦੇ ਹੋ, ਜਦੋਂ ਸਿੱਖ ਦੂਜੇ ਧਰਮ 'ਚ ਜਾਂਦੇ ਆ ਤਾਂ ਤੁਸੀਂ ਗੱਲ ਕਿਉਂ ਕਰਦੇ ਹੋ? ਇੱਥੇ ਹਰ ਕਿਸੇ ਦੀ ਆਪਣੀ ਜ਼ਿੰਦਗੀ ਆ, ਹਰ ਕੋਈ ਆਪਣੇ ਹਿਸਾਬ ਨਾਲ ਆਪਣੀ ਜ਼ਿੰਦਗੀ ਜਿਉਂ ਸਕਦਾ। ਆਪਾਂ ਸਿਰਫ ਇਹ ਗੱਲ ਕਰਦੇ ਹਾਂ। ਹੁਣ ਦੇਖੋ, ਤਮਿਲਨਾਡੂ ਦੇ ਲੋਕਾਂ ਨੇ ਸਿੱਖ ਧਰਮ ਅਪਣਾਇਆ ਤਾਂ ਉਹਨਾਂ ਨੂੰ ਨਿਸ਼ਾਨੀ ਕੀ ਸੀ? ਉਹਨਾਂ ਨੇ ਸਿਰ ਤੇ ਜੂੜਾ ਰੱਖਿਆ ਤੇ ਗੁੱਤਾਂ ਕੀਤੀਆਂ, ਚੁੰਨੀ ਲਈ ਸਿਰ ਦੇ ਉੱਤੇ, ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਮੂਹਰੇ ਜਾ ਕੇ ਉਹਨਾਂ ਨੇ ਪਾਠ ਪੂਜਾ ਕਰਨੀ, ਅਰਦਾਸ ਕਰਨੀ ਸ਼ੁਰੂ ਕਰਤੀ। ਤੇ ਇਹ ਉਹਨਾਂ ਦੀ ਇੱਕ ਨਿਸ਼ਾਨੀ ਬਣ ਗਈ। ਉਹਨਾਂ ਨੂੰ ਪਤਾ ਲੱਗ ਗਿਆ ਵੀ ਜੂੜਾ ਕਰਨਾ ਸਿੱਖ ਧਰਮ ਦੇ ਵਿੱਚ ਆਉਂਦਾ। ਹੁਣ ਜੇ ਕੋਈ ਬੰਦਾ ਗੁਰੂ ਗੋਬਿੰਦ ਸਿੰਘ ਜੀ ਦਾ ਦਿੱਤਾ ਹੋਇਆ, ਬਖਸ਼ਿਆ ਹੋਇਆ ਸਰੂਪ ਲੈ ਕੇ ਕਿਸੇ ਦੂਜੇ ਧਰਮ 'ਚ ਜਾਂਦਾ, ਸਾਨੂੰ ਉਸ ਚੀਜ਼ ਦੇ ਉੱਤੇ ਪੂਰੀ ਆਬਜੈਕਸ਼ਨ ਆ। ਬੰਦਾ ਦੂਜੇ ਧਰਮ ਦੇ ਵਿੱਚ ਜੀ ਸਦਕੇ ਜਾਵੇ, ਪਰ ਉਸ ਧਰਮ ਦੇ ਵਿੱਚ ਉਹੋ ਜਿਹਾ ਹੋ ਕੇ ਜਾਵੇ ਨਾ। ਸਾਡੇ ਗੁਰੂ ਨੂੰ ਕਿਉਂ ਬਦਨਾਮ ਕਰਨ ਲੱਗਿਆ ਹੋਇਆ? ਦਾੜ੍ਹੀ ਮੁੰਨੇ ਆਪਣੀ, ਸਿਰ ਕੱਟੇ, ਵਾਲ ਕੱਟੇ, ਜਿੱਥੇ ਮਰਜ਼ੀ ਜਾਵੇ, ਹਰੇਕ ਬੰਦੇ ਨੂੰ ਹਰ ਥਾਂ ਦੇ ਉੱਤੇ ਜਾਣ ਦੀ ਇਜਾਜ਼ਤ ਆ। ਪਰ ਜਦੋਂ ਇੱਦਾਂ ਲੋਕ ਜਾਂਦੇ ਨੇ, ਉਹ ਮਾੜੀ ਗੱਲ ਆ। ਤੇ ਦੂਸਰੀ ਗੱਲ, ਜਦੋਂ ਆਪਣੇ ਘਰੇ ਆਪਣੇ ਪਿਓ ਨੇ ਇੰਨਾ ਕੁਛ ਲਿਆ ਕੇ ਰੱਖਿਆ ਹੋਵੇ ਤੇ ਆਪਣੇ ਪਿਓ ਨੇ ਆਪਾਂ ਨੂੰ ਇੰਨੀਆਂ ਚੀਜ਼ਾਂ ਦਿੱਤੀਆਂ ਹੋਣ, ਫੇਰ ਆਪਾਂ ਕਿਸੇ ਦੂਸਰੇ ਘਰੇ ਜਾ ਕੇ ਕਿਸੇ ਹੋਰ ਨੂੰ ਪਿਓ ਕਹਿੰਦੇ ਚੰਗੇ ਨਹੀਂ ਲੱਗਦੇ।
ਤੇ ਤੀਸਰੀ ਗੱਲ, ਜਿਹੜਾ ਬੰਦਾ ਆਪਦੇ ਪਿਓ ਦਾ ਨਹੀਂ ਹੋਇਆ, ਉਹਨੇ ਹੋਰ ਕਿਸੇ ਦਾ ਵੀ ਨਹੀਂ ਹੋਣਾ। ਕੂੜਾ ਹੀ ਇਕੱਠਾ ਹੋਣ ਲੱਗਿਆ ਹੋਇਆ, ਕਰੀ ਚੱਲੋ, ਵਧੀਆ, ਇੱਧਰੋਂ ਸਾਡੇ ਤਾਂ ਸਫਾਈ ਹੁੰਦੀ ਆ। ਇਹੋ ਜਿਹੇ ਤਾਂ ਕਿਸੇ ਨੂੰ ਨਹੀਂ ਚਾਹੀਦੇ, ਸਾਨੂੰ ਵੀ ਨਹੀਂ ਚਾਹੀਦੇ। ਸੋ ਆਪਾਂ ਹਰ ਧਰਮ ਦੀ ਇੱਜ਼ਤ ਕਰਦੇ ਹਾਂ, ਰਿਸਪੈਕਟ ਕਰਦੇ ਹਾਂ, ਹਰ ਬੰਦੇ ਨੂੰ ਕਹਿੰਦੇ ਹਾਂ ਆਪਣੇ ਧਰਮ ਦੇ ਵਿੱਚ ਪੱਕੇ ਰਹੋ। ਠੀਕ ਆ, ਜੇ ਕਿਸੇ ਨੂੰ ਕੋਈ ਚੀਜ਼ ਹੋਰ ਸੋਭਦੀ ਆ, ਕਿਤੇ ਹੋਰ ਜਾਣ ਨੂੰ ਦਿਲ ਕਰਦਾ, ਤਾਂ ਉਹ ਜਿੱਥੇ ਜਾ ਰਹੇ ਨੇ ਉਸ ਜਗ੍ਹਾ ਦੀ ਆਇਡੈਂਟੀਟੀ ਲੈ ਕੇ ਜਾਓ। ਇਹ ਨਹੀਂ ਨਾ ਹੈਗਾ ਵੀ ਆਪਣੇ ਪਿੱਛੇ ਨੂੰ ਵੀ ਬਦਨਾਮ ਕਰੀ ਚੱਲੋ। ਸੋ ਇਸ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਨੇ, ਪਤਾ ਨਹੀਂ ਮੈਂ ਕਿਉਂ ਚੀਜ਼ਾਂ ਬੋਲੀਆਂ, ਸ਼ਾਇਦ ਪਰਮਾਤਮਾ ਨੇ ਮੈਨੂੰ ਇਹ ਬੋਲਣ ਨੂੰ ਹੁਕਮ ਉਹਦਾ ਹੋਣਾ, ਤਾਂ ਮੇਰੇ ਮੂੰਹੋਂ ਇਹ ਚੀਜ਼ਾਂ ਨਿਕਲੀਆਂ, ਕਿਉਂਕਿ ਮੈਂ ਕਦੇ ਇੱਦਾਂ ਦੀ ਵੀਡੀਓ ਬਣਾਈ ਨਹੀਂ। ਪਰ ਕੁਛ ਕੁ ਦਿਨਾਂ ਤੋਂ ਇੱਕ ਬੰਦੇ ਨੇ ਲਗਾਤਾਰ ਮੈਸੇਜ ਕਰ ਕਰਕੇ ਦਿਮਾਗ ਖਰਾਬ ਕੀਤਾ ਸੀਗਾ। ਫਿਰ ਮੈਨੂੰ ਲੱਗਿਆ ਕਿ ਸ਼ਾਇਦ ਵੀਡੀਓ ਬਣਾਉਣੀ ਚਾਹੀਦੀ ਆ। ਖੈਰ, ਆਪਾਂ ਤੁਹਾਨੂੰ ਅਕਸਰ ਹੀ ਗੱਲ ਕਰਦੇ ਹਾਂ, ਜ਼ਿੰਦਗੀ ਬੜੀ ਖੂਬਸੂਰਤ ਆ ਮਿੱਤਰੋ। ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਹਰ ਕਿਸੇ ਦੇ ਉੱਤੇ ਹਰ ਵੇਲੇ ਵਰਸਦੀਆਂ ਰਹਿੰਦੀਆਂ ਨੇ। ਉਹ ਗੱਲ ਵੱਖਰੀ ਆ ਕਿ ਸਾਨੂੰ ਉਹ ਰਹਿਮਤਾਂ ਆਪਣੇ ਉੱਪਰ ਲੈਣ ਦਾ ਚੱਜ ਨਹੀਂ ਹੈਗਾ, ਆਪਾਂ ਨੂੰ ਪਤਾ ਨਹੀਂ ਵੀ ਆਪਾਂ ਆਪਣੀ ਝੋਲੀ ਕਿਵੇਂ ਭਰਨੀ ਆ। ਸੋ ਇਸ ਕਰਕੇ ਵਾਹਿਗੁਰੂ ਦਾ ਜਾਪ ਸ਼ੁਰੂ ਕਰੋ, ਦੇਖਿਓ ਤੁਸੀਂ ਉਹ ਕੁਛ ਹੋਊਗਾ ਜਿਹੜਾ ਕਦੇ ਨਾ ਹੋਇਆ ਹੋਵੇ। ਜਿਉਂਦੇ ਵਸਦੇ ਰਹੋ। ਧੰਨਵਾਦ।